ਦੇ ਪ੍ਰਤੀਕ ਜਗਤਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ ਦੇ ਪਾਵਨ ਛੇ ਸੌ ਉਣੰਜਵੇਂ ਪ੍ਰਕਾਸ਼ ਦਿਵਸ ਦੀ ਸਮੁੱਚੇ ਮਾਨਵਤਾ ਨੂੰ ਲੱਖ ਲੱਖ ਵਧਾਈਆਂ ਹੋਵਣ। ਸਮੁੱਚਾ ਸਾਡਾ ਦੇਸ਼, ਸਮਾਜ ਚੜ੍ਹਦੀ ਕਲਾ ਵਿੱਚ ਹੋਵੇ। ਸਾਰਿਆਂ ਨੂੰ ਲੱਖ ਲੱਖ ਵਧਾਈ ਜੀ। ਜੈ ਗੁਰਦੇਵ।
ਧੰਨ ਗੁਰੂ।
ਹਾਂਜੀ ਸਰ।
ਸਾਹਿਬੇ ਕਮਾਲ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਉਣੰਜਵੇਂ ਆਗਮਨ ਪ੍ਰਕਾਸ਼ ਪਰਬ ਪੁਰਬ ਦੀ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਜੋ ਟ੍ਰੇਨ ਜਾ ਰਹੀ ਹੈ, ਜੋ ਕਿ ਸੰਤ ਮਹਾਂਪੁਰਖ ਸੰਤ ਨਿਰੰਜਨ ਦਾਸ ਮਹਾਰਾਜ ਜੀ, ਜੋ ਡੇਰਾ ਸੱਚਖੰਡ ਬੱਲਾਂ ਦੇ ਮੌਜੂਦਾ ਗੱਦੀ ਨਸ਼ੀਨ ਹਨ, ਸਾਰੀਆਂ ਹੀ ਸੰਗਤਾਂ ਨੂੰ ਨਾਲ ਲੈ ਕੇ ਵਾਰਾਣਸੀ ਸ਼੍ਰੀ ਗੋਵਰਧਨਪੁਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਮੰਦਿਰ ਵਿਖੇ ਪਹੁੰਚ ਰਹੀਆਂ ਹਨ ਸੰਗਤਾਂ। ਸੋ ਇਹ ਸੰਗਤਾਂ ਦੇ ਸਨਮਾਨ ਦੇ ਵਿੱਚ ਹਰ ਸਾਲ All India S C S T Association ਜੋ ਜਲੰਧਰ ਦੀਆਂ ਬ੍ਰਾਂਚਸ ਹਨ, ਉਹ ਮਿਲ ਕਰਕੇ ਲੰਗਰ ਦਾ ਪ੍ਰਬੰਧ ਕਰਦੀਆਂ ਹਨ ਔਰ ਵਿਸ਼ਾਲ ਲੰਗਰ ਹੁੰਦਾ ਹੈ ਜਿਹੜਾ ਕਿ ਸ਼ਾਮ ਤੱਕ ਚੱਲਦਾ ਹੈ। ਔਰ ਲੰਗਰ ਦੇ ਵਿੱਚ ਬਹੁਤ ਹੀ ਜ਼ਿਆਦਾ ਯੋਗਦਾਨ ਜਿਹੜਾ ਕਿ ਮੈਂ ਖਾਸ ਕਰੂੰਗਾ ਸ਼ੰਨੀ ਗੁਰਜੀਤ ਜੀ, ਇਹਨਾਂ ਦਾ ਵੀ ਹੈ। ਕਮਲਜੀਤ ਸਿੰਘ ਜੀ ਸਾਡੇ ਬਹੁਤ ਅਜੀਜ਼ ਹਨ, ਇਹ ਵੀ ਕਾਫੀ ਯੋਗਦਾਨ ਕਰਦੇ ਹਨ। ਸਾਡੇ ਨੂਪ ਜੀ ਕੌਣ ਸਵਰਾਜ ਵਿੱਚੋਂ ਹਨ, ਇਹ ਵੀ ਸਾਡੇ ਸਾਥੀ ਹਨ। ਸੋ ਸਾਰੇ ਹੀ ਰਲ ਮਿਲ ਕਰਕੇ ਇਸ ਲੰਗਰ ਦਾ ਜਿਹੜਾ ਪ੍ਰਬੰਧ ਕੀਤਾ ਹੈਗਾ, ਉਹ ਪ੍ਰਬੰਧ ਜਿਹੜਾ ਬਹੁਤ ਹੀ ਵਿਸ਼ਾਲ ਔਰ ਵਧੀਆ ਲੰਗਰ ਲੰਗਰ ਜਿਹੜਾ ਹੈਗਾ ਸੰਗਤਾਂ ਵਾਸਤੇ ਹਾਜ਼ਰ ਹੈ। ਸੋ ਮੈਂ ਸਾਰੇ ਹੀ ਜਿੱਥੇ ਮੈਂ ਸੰਗਤਾਂ ਨੂੰ ਵਧਾਈ ਦਿੰਦਾ ਹਾਂ, ਸੰਤ ਮਹਾਂਪੁਰਖਾਂ ਦੇ ਜੋ ਚਰਨ ਪਏ ਥੋੜ੍ਹੀ ਦੇਰ ਪਹਿਲਾਂ ਇਸੇ ਹੀ ਲੰਗਰ ਹਾਲ ਦੇ ਵਿੱਚ ਜਿਹੜੀ ਸ਼ੁਰੂਆਤ ਕਰਾਈ ਹੈ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਮਹਾਂਪੁਰਖ ਸੰਤ ਪ੍ਰਦੀਪ ਦਾਸ ਮਹਾਰਾਜ ਜੀ, ਜੋ ਕਿ ਮੌਜੂਦਾ ਗੱਦੀ ਨਸ਼ੀਨ ਹਨ ਸੰਤ ਹਰੀਦਾਸ ਜੀ ਉਦਾਸੀਨ ਆਸ਼ਰਮ ਕੂਪਰ ਟੇਪਰ ਕਠਾਰ ਦੇ, ਜਿਨ੍ਹਾਂ ਦੇ ਰਹਿਨੁਮਾਈ ਦੇ ਵਿੱਚ ਅੱਜ ਦਾ ਜੀ ਇਹ ਪ੍ਰੋਗਰਾਮ ਹੋਇਆ ਹੈ। ਸੋ ਉਹ ਵੀ ਇੱਕ ਵਡਭਾਗੀ ਗੱਲ ਹੈ ਜਿੱਥੇ ਸੰਗਤਾਂ ਲਈ, ਉੱਥੇ ਮੈਂ ਕਹਾਂਗਾ ਕਿ ਆਲ ਇੰਡੀਆ ਐਸੋਸੀਏਸ਼ਨ ਦੇ ਸਾਥੀਆਂ ਨੂੰ ਵੀ ਮੈਂ ਬਹੁਤ ਬਹੁਤ ਵਧਾਈ ਦਿੰਦਾ, ਜਿਹੜੇ ਹਰ ਸਾਲ ਇਹ ਲੰਗਰ ਦਾ ਆਯੋਜਨ ਕਰਦੇ ਆ ਔਰ ਸੰਗਤਾਂ ਦੇ ਵਿੱਚ ਵਰਤਾਉਂਦੇ ਆ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜੋ ਪਾਵਨ ਉਪਦੇਸ਼ ਹੈ ਸਾਡੇ ਲਈ, ਬੇਗਮਪੁਰਾ ਸ਼ਹਿਰ ਕੋ ਨਾਮ ਦੁਖ ਅੰਦੋਹ ਨਹੀਂ ਤੇ ਠਾਉ, ਨਾ ਤਸਵੀਸ ਖਰਾਜ ਨਾ ਮਾਲ, ਖੌਫ ਨਾ ਕਥਾ ਨਾ ਤਰਸ ਜਵਾਲ। ਅਬ ਮਹਿਬੂਬ ਖਬਰ ਬਦਨ ਗਏ ਭਾਈ, ਉਹਾਂ ਕਹੈ ਸਦਾ ਮੇਰੇ ਭਾਈ। ਕਾਇਮ ਦਾਇਮ ਸਦਾ ਪਾਤਸ਼ਾਹੀ, ਦੋਮ ਨਾ ਸੀਐਮ ਏਕ ਸੁਆਹੀ। ਅਵਾਦਨ ਸਦਾ ਮਸ਼ਹੂਰ, ਅਨਾਗਸੀ ਮਰੇ ਮੋਰ। ਤਿਉ ਤਿਉ ਸੈਲ ਕਰੇ ਜੋ ਭਾਵੇ, ਮਹਿਲ ਮਹਿਲ ਨਾ ਕੋਟ ਕਾਵੇ। ਕਹਿ ਰਵਿਦਾਸ ਖਲਾਸ ਮਾਨਾ, ਜੋ ਹਮ ਸ਼ਹਿਰੀ ਸੋ ਮੀਤ ਹਮਾਰਾ। ਇੱਕ ਬੇਗਮਪੁਰੇ ਦੇ ਸਲਫ ਫਲਸਫੇ ਨੂੰ ਲੈ ਕੇ ਜੋ ਸਤਿਗੁਰਾਂ ਦਾ ਪਾਵਨ ਉਪਦੇਸ਼ ਹੈ, ਉਸ ਤੇ ਵੀ ਜਿਹੜੀ ਸਾਡੀ ਆਲ ਇੰਡੀਆ ਐਸਸੀ ਐਸੋਸੀਏਸ਼ਨ ਜਿਹੜੀਆਂ ਜਲੰਧਰ ਬ੍ਰਾਂਚਾਂ ਆਈਆਂ, ਉਹ ਵੀ ਉੱਥੇ ਉਸੇ ਹੀ ਕੰਮ ਕਰ ਰਹੀਆਂ ਹਨ, ਕਿਉਂਕਿ ਇਹ ਜਿਹੜਾ ਕਾਰਜ ਹੈਗਾ ਜੋ ਬ੍ਰਾਂਚਾਂ ਕਰ ਰਹੀਆਂ, ਜਿੱਥੇ ਸਮਾਜ ਲਈ ਜਿੱਥੇ ਕਿਸੇ ਨਾਲ ਵਧੀਕੀ ਹੁੰਦੀ ਹੈ, ਐਸੋਸੀਏਸ਼ਨ ਜਾ ਕੇ ਬਰਾਬਰ ਖੜਦੀ ਹੈ, ਮੋਢੇ ਨਾਲ ਮੋਢਾ ਜੋੜ ਕੇ ਉਸ ਦੇ ਨਾਲ ਸਾਥ ਦਿੰਦੀ ਹੈ। ਸੋ ਮੈਂ ਬਹੁਤ ਵਧਾਈ ਦਿੰਦਾ ਹਾਂ, ਵਧਾਈ ਦੇ ਪਾਤਰ ਸੰਨੀ ਗਹਿਲ ਜੀ, ਕਮਲਜੀਤ ਜੀ ਵੀ, ਹੋਰ ਵੀ ਸਾਡੇ ਜਿਹੜੇ ਸਾਥੀ ਹਨ ਬਹੁਤ ਸਾਰੇ ਜਿਹੜੇ ਪਹਿਲਾਂ ਤੋਂ ਵੀ ਕਰਦੇ ਆਏ ਰਹੇ ਹਨ, ਜਿੱਦਾਂ ਨਰੇਸ਼ ਜੀ ਵੀ ਸੀਗੇ, ਕਾਫੀ ਰਿਟਾਇਰਡ ਵੀ ਹੋ ਗਏ ਸਾਥੀ, ਲੇਕਿਨ ਰਿਟਾਇਰ ਹੋਣ ਤੋਂ ਬਾਅਦ ਵੀ ਇਹ ਜਿਹੜੇ ਕਾਰਜ ਆ ਉਸੇ ਹੀ ਤਰ੍ਹਾਂ ਜਿਹੜੇ ਆ ਰੀਤੀ ਰਿਵਾਜ ਦੇ ਨਾਲ ਉਸੇ ਹੀ ਤਰ੍ਹਾਂ ਪਰੰਪਰਾਵਾਂ ਚੱਲ ਰਹੀਆਂ, ਉਸੇ ਦੇ ਕਾਰਜ ਆਰੰਭ ਕਰ ਰਹੇ ਆ। ਸੋ ਸਾਰੇ
ਬੋਲੇ ਸੋ ਨਿਰਭੈ,
ਸੰਤ ਰਵਿਦਾਸ ਮਹਾਰਾਜ ਕੀ ਜੈ, ਸੰਤ ਰਵਿਦਾਸ ਮਹਾਰਾਜ ਕੀ ਜੈ।
ਬੋਲੇ ਸੋ ਨਿਰਭੈ।
ਸਮੂਹ ਸਾਧ ਸੰਗਤ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਸਭ ਤੋਂ ਪਹਿਲੇ ਤੇ ਸਾਰੀ ਸੰਗਤ ਨੂੰ ਮੈਂ ਗੁਰੂ ਮਹਾਰਾਜ ਜੀ ਦੇ ਛੇ ਸੌ ਉਣੰਜਵੇਂ ਗੁਰਪੁਰਬ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦੀ ਹਾਂ ਔਰ ਉਮੀਦ ਕਰਦੇ ਹੈਗੇ ਆ ਕਿ ਜਿਹੜੀ ਅੱਜ ਟ੍ਰੇਨ ਜਾ ਰਹੀ ਹੈਗੀ ਹੈ ਅ, ਕਾਸ਼ੀ ਅ, ਬਨਾਰਸ ਨੂੰ, ਇਹਨਾਂ ਦਾ ਐਡਵੋਕੇਟ ਮਧੂ ਰਚਨਾ ਜੀ, ਅ, ਜਿਹੜੀ ਇਹ ਟ੍ਰੇਨ ਜਾ ਰਹੀ ਹੈਗੀ ਹੈ ਔਰ ਗੁਰੂ ਮਹਾਰਾਜ ਜੀ ਇਸ ਅ, ਟ੍ਰੇਨ ਨੂੰ ਲੈ ਕੇ ਜਾਂਦੇ ਹੈਗੇ ਆ ਹਰ ਸਾਲ ਹੀ, ਇਹਨਾਂ ਸਾਰਿਆਂ ਦੀ ਜਿਹੜੀ ਯਾਤਰਾ ਹੈਗੀ ਹੈ ਉਹ ਧਾਰਮਿਕ ਯਾਤਰਾ ਉਹ ਸਾਰਿਆਂ ਦੀ ਹੀ ਸਫਲ ਹੋਵੇ ਔਰ ਇਹ ਹੀ ਉਮੀਦ ਕਰਦੇ ਹੈਗੇ ਆ ਕਿ ਗੁਰੂ ਮਹਾਰਾਜ ਜੀ ਸਾਰਿਆਂ ਤੇ ਹੀ ਜਿਹੜੀ ਆਪਣੀ ਦਇਆ ਦ੍ਰਿਸ਼ਟੀ ਇਦਾਂ ਹੀ ਅ, ਬਣਾਈ ਰੱਖਣਗੇ।
ਆਪਣਾ ਨਾਮ ਵੀ ਬੋਲ ਦੇਣਾ। ਸਮਾਜ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਸੀ?
ਸਮਾਜ ਨੂੰ ਤਾਂ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜੋ ਜੋ ਗੁਰੂ ਮਹਾਰਾਜ ਜੀ ਨੇ ਬਾਣੀ ਦੇ ਵਿੱਚ ਬੇਗਮਪੁਰੇ ਦੀ ਗੱਲ ਕੀਤੀ ਹੈਗੀ ਹੈ, ਉਹ ਲਿਆਉਣ ਵਾਸਤੇ ਸਾਰਿਆਂ ਨੂੰ ਇਕੱਠੇ ਹੋਣ ਦੀ ਔਰ ਇਕਜੁੱਟ ਹੋਣ ਦੀ ਜ਼ਰੂਰਤ ਹੈਗੀ ਹੈ, ਕਿਉਂਕਿ ਅੱਜ ਕੱਲ੍ਹ ਦੇ ਜਿਹੜੇ ਹਾਲਾਤ ਹੈ ਉਹ ਸਾਡੇ ਸਮਾਜ ਦੇ ਵਾਸਤੇ ਕੁਝ ਸੁਖਾਵੇਂ ਹਾਲਾਤ ਨਹੀਂ ਹੈਗੇ।
ਧੰਨਵਾਦ।